ਹਾਂਜੀ ਸਿੰਘ ਸਾਹਿਬ ਜੀ, ਕੱਲ੍ਹ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਕਿਹੜਾ ਫੈਸਲਾ?
ਕੱਲ੍ਹ ਜਿਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਕਿਸੇ ਵੀ ਸਿੰਘ ਸਾਹਿਬ ਨੂੰ ਲਗਾਉਣ ਤੇ ਹਟਾਉਣ ਦਾ ਅਧਿਕਾਰ ਸਾਡੇ ਕੋਲ ਹੈ, ਕਿਵੇਂ ਦੇਖਦੇ ਹੋ?
ਬਿਲਕੁਲ, ਕਿਸੇ ਨੂੰ ਵੀ, ਚਾਹੇ ਉਹ ਜਥੇਦਾਰ ਸਾਹਿਬਾਨ ਨੇ, ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ, ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ, ਉਹਨੂੰ ਲਾਉਣ ਦੀ ਤੇ ਲਾਹੁਣ ਦੀ ਜਿਹੜਾ ਅਧਿਕਾਰ ਖੇਤਰ ਹੈ, ਇਹ 1925 ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਅੰਤਰਿਮ ਕਮੇਟੀ ਹੈ, ਉਹਨੂੰ ਹੁੰਦਾ ਹੈ।
ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕਾਫੀ ਨੁਕਤਾਚੀਨੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਰਾ ਜਿਹੜਾ ਪਹਿਲੂ ਹੈ ਨਾ, ਇਹ ਬੜਾ ਦੁਖਦਾਈ ਪਹਿਲੂ ਹੈ। ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ, ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ ਤੇ ਰੱਖਣਾ ਚਾਹੀਦਾ ਹੈ।
ਐਸਜੀਪੀਸੀ ਪ੍ਰਧਾਨ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਐਸਜੀਪੀਸੀ ਪ੍ਰਧਾਨ ਬਹੁਤ ਵਧੀਆ ਗੁਰਸਿੱਖ, ਨੇਕ, ਚੰਗੀ ਦਿੱਖ ਵਾਲੇ, ਬੇਦਾਗ ਔਰ ਗੁਰਸਿੱਖ ਸ਼ਖਸੀਅਤ ਨੇ। ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, Facebook ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪ੍ਰਧਾਨਗੀ ਹੈ, ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ, ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰਨ।
ਸਿਆਸੀ ਹਲਕੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਇਹ ਕਿਸੇ ਦਬਾਅ ਹੇਠ?
ਹੋ ਸਕਦਾ ਹੈ, ਕਿਉਂਕਿ 3-4 ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ।
ਸਿੰਘ ਸਾਹਿਬ ਜੀ, ਸੱਤ ਮੈਂਬਰੀ ਕਮੇਟੀ ਨੇ ਭਰਤੀ ਦਾ ਐਲਾਨ ਕੀਤਾ ਹੈ, ਪਰ ਉਹਨੂੰ ਛਿੱਕੇ ਟੰਗ ਕੇ ਅਕਾਲੀ ਦਲ ਸਾਰੇ ਕਹਿ ਰਹੇ ਆ ਕਿ ਅਸੀਂ ਆਪਣਾ ਕੰਮ ਕਰੋ, ਤੁਸੀਂ ਆਪਣਾ ਕੰਮ ਕਰੋ। ਉਹਦੇ ਬਾਰੇ
ਮੈਂ ਉਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੇਵਾ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੀ ਝੋਲੀ ਵਿੱਚ ਪਾਈ ਗਈ ਹੈ, ਉਹ ਸੱਤ ਮੈਂਬਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ। ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆਂ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਨ।
ਤੁਹਾਡੇ ਅਸਤੀਫੇ ਦੀ ਵੀ ਕਾਫੀ ਚਰਚਾ ਚੱਲਦੀ ਰਹੀ, ਇਹਦੇ ਬਾਰੇ ਕੀ ਕਹਿਣਾ?
ਜਿਵੇਂ ਗੁਰੂ ਦਾ ਹੁਕਮ ਹੋਏਗਾ।